ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਮਹਿਲਾ sarpanch ਦੇ ਪਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਿੰਡ ਦੇ ਹੀ ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਨੇ ਕਿ ਉਸ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਉਕਤ ਵਿਅਕਤੀ ਪੰਚਾਇਤ ਦੇ ਹੀ ਕੰਮ ਕਰਵਾ ਰਿਹਾ ਸੀ ਅਤੇ ਇੰਨੀ ਦੇਰ ਨੂੰ ਹੀ ਇੱਕ ਪਿੰਡ ਦਾ ਵਿਅਕਤੀ ਆਉਂਦਾ ਹੈ ਅਤੇ ਉਸ ਦੇ ਵੱਲੋਂ ਪਾਣੀ ਦੇ ਨਿਕਾਸੀ ਦੇ ਮਾਮਲੇ ਨੂੰ ਲੈ ਕੇ ਆਪਸੀ ਤਕਰਾਰ ਜੋ ਹੈ ਪਹਿਲਾਂ ਉਹ ਹੁੰਦੀ ਹੈ, ਫਿਰ ਗੱਲ ਇਸ ਕਦਰ ਤੱਕ ਵੱਧ ਜਾਂਦੀ ਹੈ ਕਿ ਉਹ ਆਪਣਾ ਹਥਿਆਰ ਕੱਢਦਾ ਹੈ ਅਤੇ ਉਸ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਹਨ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਕਤ ਵਿਅਕਤੀ ਨੂੰ ਜਲਦ ਤੋਂ ਜਲਦ ਹਸਪਤਾਲ ਵਿਖੇ ਪਹੁੰਚਾਇਆ ਗਿਆ, ਪਰ ਰਾਹ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਮਹਿਲਾ sarpanch ਦੇ ਪਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਪਿੰਡ ਕੱਲਰ ਖੇੜਾ ਵਿੱਚ ਮਹਿਲਾ sarpanch ਪੂਨਮ ਰਾਣੀ ਦੇ ਪਤੀ ਸ਼ੰਕਰ ਲਾਲ ਪੰਚਾਇਤ ਦੇ ਹੀ ਕੰਮ ਕਰਵਾ ਰਹੇ ਸਨ ਅਤੇ ਇਸੇ ਦੌਰਾਨ ਪਿੰਡ ਦਾ ਹੀ ਇੱਕ ਵਾਸੀ ਉੱਥੇ ਪਾਣੀ ਨਿਕਾਸੀ ਦੇ ਮਾਮਲੇ ਨੂੰ ਲੈ ਕੇ ਉੱਥੇ ਗੱਲ ਕਰਦਾ ਹੈ ਅਤੇ ਫਿਰ ਉੱਥੇ ਉਸ ਦੀ ਤਕਰਾਰ ਹੋ ਜਾਂਦੀ ਹੈ ਤੇ ਇੰਨੇ ਨੂੰ ਹੀ ਉਹ ਆਪਣੀ ਪਿਸਤੌਲ ਕੱਢ ਕੇ ਉਕਤ ਵਿਅਕਤੀ ਦੇ ਸਿਰ ਤੇ ਗੋਲੀ ਮਾਰ ਦਿੰਦਾ, ਜਿਸ ਦੇ ਕਾਰਨ ਹਸਪਤਾਲ ਲਿਜਾਂਦੇ ਉਹਨਾਂ ਦੀ ਰਾਹ 'ਚ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਪੰਚਾਇਤ ਦੇ ਹੀ ਕੰਮ ਕਰਵਾ ਰਿਹਾ ਸੀ ਉਕਤ ਵਿਅਕਤੀ, ਤਾਂ ਉਸੇ ਦੌਰਾਨ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਜੋ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਵਿਅਕਤੀ ਦੇ ਭਤੀਜੇ ਦਾ ਅੱਜ ਵਿਆਹ ਹੈ, ਪਰ ਉਸ ਤੋਂ ਪਹਿਲਾਂ ਹੀ ਘਰ ਦੇ ਵਿੱਚ ਵੈਣ ਪੈ ਗਏ ਨੇ। ਮਹਿਲਾ sarpanch ਦੇ ਪਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਮੌਕੇ ਤੇ ਪੁਲਿਸ ਵੀ ਪਹੁੰਚੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮੇਰਾ ਭਰਾ sarpanch ਸ਼ੰਕਰ ਲਾਲ sarpanch ਸਵੇਰੇ ਇਹ ਅੱਜ 5-7 ਦਿਨ ਪਹਿਲਾਂ SDM ਨੇ ਮੌਕਾ ਵੇਖ ਕੇ ਗਏ ਸੀ। ਕੋਈ ਨਾਲੇ ਦਾ ਰੌਲਾ ਚੱਲਦਾ ਸੀ ਤੇ ਉਹ ਨਾਲਾ SDM ਸਾਹਿਬ ਨੇ ਕਿਹਾ ਵੀ ਤੂੰ sarpanch ਸਾਹਿਬ ਨੂੰ ਕਿਹਾ ਵੀ ਤੂੰ ਕੋਲ ਖੜ ਕੇ ਬਣਵਾ ਦੇ। ਉਹਨੂੰ 16 17 ਫੁੱਟ ਦਾ ਰਾਹ ਛੱਡ ਕੇ ਤੇ ਉਹ ਨਾਲਾ ਬਣਵਾਉਣ ਵਾਸਤੇ ਅੱਜ ਉਹਨੇ ਆਪਣੇ ਮਿਸਤਰੀ ਤੇ ਮੈਂਬਰ ਤੇ ਨਾਲ ਵੀ ਲੈ ਕੇ ਗਿਆ ਸਾਰਿਆਂ ਨੂੰ। ਉਥੋਂ ਜਦੋਂ ਨਾਲੇ ਕੋਲ ਖੜਾ ਸੀ ਤੇ ਉਹ ਆਪਣੇ ਮਕਾਨ ਦੇ ਉੱਤੇ ਮੂਵੀ ਬਣਾ ਰਿਹਾ ਸੀ ਜਿਵੇਂ ਮੋਬਾਈਲ ਤੇ, ਤੇ ਮੋਬਾਈਲ ਬਣਾਉਂਦੇ ਬਣਾਉਂਦੇ ਉਹ ਜਦੋਂ ਸ਼ੰਕਰ ਸਾਡਾ ਉੱਥੇ ਨਾਲੇ ਤੇ ਪਹੁੰਚਿਆ ਨਾ, ਉੱਥੋਂ ਫਿਰ ਥੱਲੇ ਉਤਰ ਕੇ ਆ ਕੇ ਉਹਨਾਂ ਦਾ ਬਾਹਰ ਇੱਕ ਸਾਹਮਣੇ ਉਹਨੇ ਪਲਾਟ ਲੈ ਰੱਖਿਆ, ਉੱਥੇ ਜਾ ਕੇ ਉਹਨੇ ਅੰਦਰੋਂ ਨੇ ਆਪ ਦਾ ਰਿਵਾਲਵਰ ਕੱਢ ਕੇ ਤੇ ਮੇਰੇ ਭਰਾ ਦੇ ਮੱਥੇ ਤੇ ਮਾਰੀ ਹੈ ਜੀ।
ਅੱਛਾ, ਕਿੰਨੇ ਫਾਇਰ ਕੀਤੇ ਆ?
ਫਾਇਰ ਇੱਕ ਹੀ ਕੱਢਿਆ ਜੀ। ਪਹਿਲਾ ਫਾਇਰ 'ਚ ਸਿੱਧਾ ਹੀ ਇੱਥੇ ਰੱਖ ਕੇ ਸਿੱਧਾ ਹੀ ਕੱਢਤਾ ਜੀ ਉਹਨੇ।
ਮੌਕੇ ਤੇ ਹੀ ਮੌਤ?
ਮੌਕੇ ਤੇ ਮੌਤ ਹੋ ਗਈ।
ਕੀ ਤੁਹਾਡੇ ਭਰਜਾਈ ਹੈ ਜਿਹੜੇ sarpanch ਹੈ?
ਨਹੀਂ, ਮੇਰੇ ਛੋਟੇ ਬ੍ਰਦਰ ਹੈ।
ਅੱਛਾ, ਨਹੀਂ, ਵਾਈਫ ਜਿਹੜੇ ਉਹਨਾਂ ਦੇ sarpanch?
ਹਾਂ, ਵਾਈਫ ਹੈ ਉਹ ਮੇਰੇ ਛੋਟੇ ਕਰਦੇ ਆਪਣੇ ਭਰਾ ਦੇ ਛੋਟੇ ਚਾਚੇ ਦਾ ਲੜਕਾ ਹੈ।
ਅੱਛਾ।
ਹਾਂ।
ਹਾਂ, ਕੀ ਨਾਮ ਕੀ ਉਹਨਾਂ ਦਾ?
ਪੂਨਮ ਰਾਣੀ।
ਅੱਛਾ, ਉਹਨਾਂ ਦੇ ਹਸਬੈਂਡ ਆ ਗਏ।
ਹਾਂਜੀ ਹਾਂ।
ਅੱਛਾ, ਕੀ ਪਹਿਲਾਂ ਵੀ ਕਦੇ ਹੋਈ ਹੈ?
ਪਹਿਲਾਂ ਤਾਂ ਕੋਈ ਨਹੀਂ ਜੀ। ਇਹ ਨਾਲੇ ਵਾਸਤੇ ਉਹਨਾਂ ਨੇ ਕਈ ਵਾਰਾਂ ਇਹ ਪਿੰਡ ਦੇ ਵਿੱਚ ਸਾਰਿਆਂ ਨੇ ਗੰਦ ਪਾ ਰੱਖਿਆ ਜੀ ਪੂਰਾ। ਕਦੇ IT ਲਾ ਦਿੰਦਾ, ਕਦੇ ਜਿਹੜੇ ਪੁਰਾਣੇ 40-50 ਸਾਲਾਂ ਤੋਂ ਮਕਾਨਾਂ 'ਚ ਰਹਿ ਰਹੇ ਆ, ਉਹਨਾਂ ਦੇ ਉੱਤੇ ਇਹਨੇ ਨਾ ਕਬਜ਼ੇ ਛੁਡਾਉਣ ਦੀ ਐਪਲੀਕੇਸ਼ਨ ਲਾ ਰੱਖੀ ਹਾਈ ਕੋਰਟ ਤੱਕ।
ਮਨੋਜ ਕੁਮਾਰ ਨੇ। ਤੇ ਇਹਦੀ ਸਾਜ਼ਿਸ਼ ਵਾਸਤੇ ਇਹਨਾਂ ਸ਼ੰਕਰ ਨੇ ਮੁੱਦਾ ਉਠਾਇਆ ਨਾਲਾ ਵੀ ਮੈਂ ਅੱਜ ਆ 20-25 ਸਾਲਾਂ ਦਾ ਇਹ ਨਾਲਾ ਚੱਲ ਰਿਹਾ, SDM ਸਾਹਿਬ ਨੂੰ ਕਹਿ ਕੇ ਇਹ ਮੈਂ ਨਾਲਾ ਅੱਜ ਮੈਂ ਕਢਵਾਉਣ ਚੱਲਿਆ। ਤੇ ਉੱਥੇ ਜਾ ਕੇ ਉਹਨੇ ਨਾਲੇ ਕਢਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਅੰਦਰੋਂ ਆ ਕੇ ਸਿੱਧਾ ਹੀ ਉੱਥੋਂ ਆਪਦਾ ਰਿਵਾਲਵਰ ਕੱਢਿਆ ਤੇ ਸਿੱਧਾ ਮੱਥੇ ਤੇ ਰੱਖ ਕੇ ਗੋਲੀ ਮਾਰੀ ਉਹਨੇ, ਕੋਈ ਚੁੱਪਚਾਪ ਆ ਕੇ। ਇਹ ਤਿੰਨ ਚਾਰ ਮੈਂਬਰ ਨਾਲ ਸੀਗੇ, ਮੈਂਬਰ ਮੌਕੇ ਤੇ ਸੀਗੇ। ਮੈਂਬਰ ਕਹਿੰਦੇ ਵੀ ਮੈਂ ਪੁੱਛਿਆ ਜਾ ਕੇ ਮੈਂਬਰਾਂ ਨੂੰ, ਮੈਂਬਰ ਕਹਿੰਦੇ ਵੀ ਸਿੱਧਾ ਜਾ ਕੇ ਗੋਲੀ ਮਾਰੀ ਨੇ।
ਇਹ ਆਮ ਆਦਮੀ ਪਾਰਟੀ ਦੇ
ਇਹ ਆਮ ਆਦਮੀ ਦੋਨੋਂ ਆਦਮੀ, ਇਹ sarpanch ਸਾਡਾ ਆਮ ਆਦਮੀ ਪਾਰਟੀ ਦਾ ਸੀ ਤੇ ਉਹ ਜਿਹੜਾ ਮਨੋਜ ਕੁਮਾਰ ਆਮ ਆਦਮੀ ਪਾਰਟੀ ਦਾ ਸੀ।
ਕੀ ਬਲਾਕ ਪ੍ਰਧਾਨ ਹੈ ਕੀ ਹੈ?
ਬਲਾਕ ਪ੍ਰਧਾਨ ਬਣਾਇਆ ਸੀ। ਉਸ ਤੋਂ ਬਾਅਦ ਇਹਨੂੰ ਇਹ ਜਦੋਂ ਪਿੰਡਾਂ 'ਚ ਗੜਬੜੀ ਕਰਨ ਲੱਗਿਆ, ਇਹਨੂੰ ਮੇਰੇ ਅਹੁਦੇ ਤੋਂ ਹਟਾਤਾ।
sarpanch ਆ ਪਿੰਡ ਕਲਰਖੇੜੇ ਦਾ, ਉਹਦੀ ਘਰ ਦੀ sarpanch ਬਣੀ ਹੋਈ ਆ ਤੇ ਆਮ ਤੌਰ ਤੇ ਜਿਹੜੇ ਸਰਪੰਚੀ ਦੇ ਕੰਮਕਾਰ ਆ ਉਹ ਸ਼ੰਕਰ ਲਾਲ ਹੀ ਦੇਖਦਾ। ਤੇ ਉੱਥੇ ਅੱਜ ਸ਼ੰਕਰ ਲਾਲ sarpanch ਦੀ ਰਹਿਨਮਾਈ ਹੇਠ ਜਿਹੜਾ ਉਹ ਨਾਲਾ ਬਣਾਇਆ ਜਾ ਰਿਹਾ ਸੀ, ਤਾਂ ਮਨੋਜ ਕੁਮਾਰ ਨਾਂ ਦਾ ਵਿਅਕਤੀ ਹੈ, ਮਨੋਜ ਕੁਮਾਰ ਪੁੱਤਰ ਰਾਏ ਬਹਾਦਰ, ਉਸਨੇ ਸ਼ੰਕਰ ਲਾਲ sarpanch ਦਾ ਇਸ ਗੱਲ ਦਾ ਵਿਰੋਧ ਕੀਤਾ ਤੇ ਵਿਰੋਧ ਕਰਨ ਉਪਰੰਤ ਉਹਨੇ ਗੋਲੀ ਮਾਰ ਕੇ ਸ਼ੰਕਰ ਲਾਲ ਦੀ ਡੈਥ ਕਰ ਦਿੱਤੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ?
ਬਸ ਇਹ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਆਰੰਭ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਆਰੋਪੀ ਕੋਈ ਗ੍ਰਿਫਤਾਰ ਕੀਤਾ ਜੀ?
ਨਹੀਂ, ਅਜੇ ਆਰੋਪੀ ਉਸ ਦੀ ਗ੍ਰਿਫਤ ਤੋਂ ਬਾਹਰ ਹੈ, ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਠੀਕ ਠੀਕ।